ਸਸਿਕਾਲ ਦੋਸਤ ਕੀ ਹਾਲ ਹੈ ਠੀਕ ਠਾਕ ਹੂੰ ਸਰਦੀ ਦਾ ਪ੍ਰਕੋਪ ਬਹੁਤ ਵਧਿਆ ਹੋਇਆ ਹੈ ਔਰ ਕੱਲ ਮਨੀਪੁਰ ਯਾਤਰਾ ਚੀ ਤੇ ਅੱਜ ਹੁਣ ਦਾ ਰਾਤ ਕਾਫੀ ਲੇਟ ਪਹੁੰਚਿਆ ਮਨੇ ਸ਼ਾਦੀ ਤੇ ਜਾ ਰਹੇ ਆ ਦਾਲਦੀ ਨਾਲ ਪਤਾ ਚੱਲਿਆ ਖੁਸ਼ਖਬਰੀ ਤੁਹਾਡੇ ਸਾਰਿਆਂ ਵਾਸਤੇ ਆਪਣੇ ਵਾਸਤੇ ਕਾਂਗਰਸ ਪਾਰਟੀਾਸੇ ਔਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਪਿਆਰ ਕਰਨ ਵਾਲਿਆਂ ਵਾਸਤੇ ਕਿ ਉਹਨਾਂ ਦੀ ਜ਼ਮਾਨਤ ਹੋ ਗਈ ਹੈ। ਔਰ ਸੱਚੇ ਪਾਤਸ਼ਾਹ ਨੇ ਬਹੁਤ અપਾਰ ਕਿਰਪਾ ਕੀਤੀ ਹੈ। ਔਰ ਜਿਨ੍ਹਾਂ ਲੋਕਾਂ ਤੇ ਸੱਚੇ ਪਾਤਸ਼ਾਹ અપਾਰ ਕਿਰਪਾ ਕਰਦਾ ਰਹਿੰਦਾ ਹੈ। ਉਹ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹਿੰਦੇ ਨੇ। ਸੋ ਤੁਹਾਨੂੰ ਸਾਰਿਆਂ ਦਾ ਸਾਡੀ ਜ਼ਮਾਨਤ ਦੀਆਂ। ਔਰ ਆਸ ਕਰਦਾ ਕਿ ਸਰਕਾਰ ਤੇ ਹੁਣ ਪੁਲਿਸ ਪ੍ਰਸ਼ਾਸਨ ਕਿਸੇ ਕੋਈ ਨਵੀਂ ਕਰਤੂਤ ਨਹੀਂ ਕਰੇਗਾ। ਯਾਨੀ ਕਿ ਕੋਈ ਨਵਾਂ ਚੰਦ ਨਹੀਂ ਚੜਾਏਗਾ ਇਹ ਆਸ ਕਰਦਾ ਹੈ। ਔਰ ਨਾਲ ਹੀ ਨਾਲ ਮੈਂ ਦੋਸਤੋ ਲਾਅ ਐਂਡ ਆਰਡਰ ਦੀ ਗੱਲ ਕਰਨੀ ਚਾਹੁੰਦਾ ਕਿ ਮੈਨੂੰ ਲੱਗਦਾ ਬਹੁਤ ਟਵੱਟਾ ਜਿਹੜਾ ਪੰਜਾਬ ਜੇ ਅਗਰ ਜੇ ਸੂਬੇ ਦਾ ਲਾਅ ਐਂਡ ਆਰਡਰ ਨਹੀਂ ਠੀਕ ਉਹ ਸੂਬਾ ਤੱਕ ਸਾਨੂੰ ਲਾਅ ਐਂਡ ਆਰਡਰ ਦੀ ਲੜਾਈ ਹੁਣ ਲੜਨੀ ਪਵੇਗੀ। ਕਿਉਂਕਿ ਹੁਣ ਬੱਸ ਹੋ ਗਈ। ਹੁਣ ਅੰਤ ਹੋ ਗਿਆ। ਦਿੰਧਾੜੇ ਮੋਤਾ ਸਿੱਧੂ ਮੂਸੇ ਵਾਲੇ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਲੋਕਾਂ ਨੂੰ अनेका ਲੋਕਾਂ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ। 10 ਵੀ ਪਾਰਟੀ ਚਲੇ ਗਏ। ਦਿੰਧਾੜੇ ਉਹ हेयर ड्रेसਰ ਦੀ ਦੁਕਾਨ ਤੇ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਮੈਂ ਸਮਝਦਾ ਕਿ ਬਹੁਤ ਵੱਡੀ ਹਨ ਹੋਣੀ ਹੈ ਪੰਜਾਬ ਦੇ ਵਿੱਚ ਜੋ ਹੋ ਰਹੀ ਹੈ। ਔਰ ਇਹਦੇ ਪਾਸੇ ਕਿਸੇ ਦਾ ਧਿਆਨ ਨਹੀਂ ਬਾਕੀ ਸਾਰੇ ਮਸਲੇ ਨਿਰੰਤਰ ਚਲਦੇ ਰਹਿਣਗੇ ਔਰ ਉਹਨਾਂ ਨੂੰ ਸਮੇਂ-ਸਮੇਂ ਸਰ ਉਠਾਉਂਦੇ ਰਵਾਂਗੇ ਲੇਕਿਨ ਹੁਣ ਜ਼ਰੂਰਤ ਹੈ ਕਿ ਪੰਜਾਬ ਦੀ ਸ਼ਾਂਤੀ ਦੇ ਲਈ ਲੜਨ ਦੀ ਔਰ ਹੁਣ ਮੰਨ ਬਣਾ ਲਿਆ ਕਿ ਪੰਜਾਬ ਦੀ ਸ਼ਾਂਤੀ ਦੀ ਅਮਨ ਔਰ ਸ਼ਾਂਤੀ ਦੀ ਲੜਾਈ ਲੜਨੀ ਹੈ ਬੇਸ਼ੱਕ ਕੋਈ ਵੀ ਨੁਕਸਾਨ ਚਲਣਾ ਪਵੇ ਚਾਹੇ ਕੋਈ ਗੈਂਗਸਟਰ ਗੋਲੀਆਂ ਹੀ ਕਿਉਂ ਨਾ ਮਾਰ ਜਾਵੇ ਲੇਕਿਨ ਹੁਣ ਲੜਾਈ ਲੜਨੀ ਪਵੇਗੀ ਜਿਹੜਾ ਨੰਗਾ ਨਾਚ ਪੰਜਾਬ ਦੇ ਵਿੱਚ ਹੋ ਰਿਹਾ ਹੈ ਔਰੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਹੋਏਗੀ ਸੋ ਜਿੱਥੇ ਜਿੱਥੇ ਕੋਈ ਘਟਨਾ ਵਾਪਰੇਗੀ ਕੋਸ਼ਿਸ਼ ਕਰਾਂਗਾ ਉੱਥੇ ਪਹੁੰਚਾਂ ਔਰ ਅਗਰ ਕਿਤੇ ਨਾ ਪਹੁੰਚ ਸਕਿਆ ਤਾਂ ਆਪਣੀ ਆਵਾਜ਼ ਤਕੜੇ ਸ਼ਬਦਾਂ ਦੇ ਨਾਲ ਅਸੀਂ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਯਾਨੀ ਕਿ ਭਗਵੰਤ ਮਾਨ ਸਾਹਿਬ ਦੇ ਕੰਨਾਂ ਤੱਕ ਪਹੁੰਚਾਉਣ ਦਾ ਕੰਮ ਕਰਾਂਗੇ ਔਰ ਲੜਾਈ ਲੜਾਂਗੇ ਇਸ ਖਲ ਦੇ